ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਅੱਜ ਜਿਹੜੇ ਸਾਡੇ ਸਾਬਕਾ ਗਵਰਨਰ ਸਤਪਾਲ ਮਲਿਕ ਜੀ ਨੂੰ ਸ਼ਰਧਾਂਜਲੀ ਭੇਂਟ ਕਰਨਾ ਚਾਹੁੰਦਾ, ਔਰ ਖਾਸ ਕਰਕੇ ਇਸ ਕਰਕੇ ਕਰਨਾ ਚਾਹੁੰਦਾ ਕਿਉਂਕਿ ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਸਿੱਖਾਂ ਦੀ ਗੱਲ ਹੋਵੇ ਤੇ ਚਾਹੇ ਦੇਸ਼ ਦੀ ਗੱਲ ਹੋਵੇ, ਉਹਨਾਂ ਨੇ ਇਹ ਸਿੱਧ ਕਰ ਦਿੱਤਾ ਵੀ ਤੁਸੀਂ ਕਿਸੇ ਅਹੁਦੇ ਤੇ ਵੀ ਬੈਠੇ ਹੋਵੋ, ਲੇਕਿਨ ਅਹੁਦੇ ਜਿਹੜੇ ਆ ਉਹ ਇਨਸਾਨਾਂ ਨਾਲ ਵੱਡੇ ਹੁੰਦੇ ਆ, ਕਦੀ ਆਪਣੇ ਆਪ ਦੇ ਵਿੱਚ ਅਹੁਦੇ ਵੱਡੇ ਨਹੀਂ ਹੁੰਦੇ। ਤੇ ਜਿਹੜੇ ਕੁਰਸੀਆਂ ਤੇ ਅੱਜ ਕੱਲ ਬੈਠੇ ਆ, ਮੈਂ ਉਹਨਾਂ ਨੂੰ ਵੀ ਇਹ ਅਗਾਹ ਕਰਨਾ ਚਾਹੁੰਦਾ ਕਿ ਇਹ ਸਦਾ ਰਹਿੰਦੀਆਂ ਨਹੀਂ ਹੈ। ਤੇ ਜੋ ਅੱਜ ਪੰਜਾਬ ਦੇ ਵਿੱਚ ਜਾਂ ਪੰਜਾਬ ਦੇ ਸਿਸਟਮ ਨਾਲ ਵਰਤਾਰਾ ਹੋ ਰਿਹਾ, ਖਾਸ ਕਰਕੇ ਸਾਡੀ ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ, ਕਿਉਂਕਿ ਇਹਨਾਂ ਨੇ ਤਾਂ ਚਲੇ ਜਾਣਾ, ਇਹਨਾਂ ਦਾ ਤਾਂ ਟਾਈਮ ਰਹਿ ਗਿਆ ਥੋੜਾ ਹੀ ਆਮ ਆਦਮੀ ਪਾਰਟੀ ਦਾ, ਤੇ ਭੁਗਤਣੀਆਂ ਤੁਹਾਨੂੰ ਪੈਣੀਆਂ। ਤੇ ਇਸ ਕਰਕੇ ਜੋ ਕਾਨੂੰਨ ਆ, ਕਾਨੂੰਨ ਦੇ ਮੁਤਾਬਕ ਚੱਲੋ, ਨਾ ਕਿ ਆ ਜਿਹੜੀ ਦਿੱਲੀ ਵਾਲੇ ਧਾੜਵੀ ਆ ਇਹਨਾਂ ਦੇ ਕਹੇ ਤੇ ਚੱਲੋ। ਮੈਂ ਥੋੜਾ ਜਿਹਾ ਬੈਕਗ੍ਰਾਉਂਡ ਤੇ ਜਾਣਾ ਚਾਹੁੰਦਾ। ਦਸ ਪੰਦਰਾਂ ਦਿਨ ਪਹਿਲਾਂ ਮੈਂ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਬੇਅਦਬੀਆਂ ਦੇ ਇਸ਼ੂ ਤੇ ਗੱਲ ਕੀਤੀ ਸੀ। ਮੇਰਾ ਖਿਆਲ ਹੈ ਵੀ ਉਹਦੇ ਤੋਂ ਬਾਅਦ ਇੱਕ ਬਿਲਕੁਲ ਸਨਾਟਾ ਜਿਹਾ ਛਾ ਗਿਆ, ਕੋਈ ਬੰਦਾ ਬੋਲਣ ਨੂੰ ਤਿਆਰ ਨਹੀਂ ਹੈ। ਸੁਖਬੀਰ ਸਿੰਘ ਬਾਦਲ, ਈਵਨ ਭਗਵੰਤ ਸਿੰਘ ਮਾਨ ਸਾਢੇ ਤਿੰਨ ਸਾਲ ਤੋਂ ਫਾਈਲ ਲੈ ਕੇ ਬੈਠੇ ਆ। ਅੱਛਾ, ਫਿਰ ਸਾਡੇ ਅਮਨ ਅਰੋੜਾ ਜੀ ਜਾਂ ਸੰਧਵਾਂ ਸਾਹਿਬ ਜਾਂ ਸਾਡੇ ਚੀਮਾ ਸਾਹਿਬ, ਤੇ ਉਹਦੇ ਉੱਤੋਂ ਹੁਣ ਬੀਜੇਪੀ ਨੇ ਚਾਲੀ ਦਿਨ ਦੀ ਪੈਰੋਲ ਹੋਰ ਬਾਬੇ ਨੂੰ ਦੇ ਦਿੱਤੀ। ਸੋ ਇਸ ਕਰਕੇ ਇਹ ਇਦਾਂ ਜਿਹੜਾ ਏ ਤੇ ਬੀ ਟੀਮ ਦੇ ਤੌਰ ਤੇ ਖੇਡਦੇ ਆ ਨਾ, ਇਹ ਹੁਣ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਅਸਲੀ ਗੱਲ ਖੇਡ ਹੋ ਕੀ ਰਹੀ ਆ। ਤੇ ਅਸਲੀ ਗੱਲ ਹੈ ਕਿ ਜਦੋਂ ਭਗਵੰਤ ਮਾਨ ਸਰਕਾਰ ਆਈ ਆ ਨਾ, ਤੇ ਇਹਨਾਂ ਨੇ ਤੁਹਾਨੂੰ ਯਾਦ ਹੋਣਾ ਇੱਕ ਖੇਤੀਬਾੜੀ ਨੀਤੀ ਜਿਹੜੀ ਆ ਉਹ ਲਿਆਉਣ ਦੀ ਗੱਲ ਕਹੀ ਸੀ। ਤੇ ਅਸੀਂ ਵੀ ਸੋਚਦੇ ਸੀਗੇ ਵੀ ਯਾਰ ਜਿਹੜੀ ਵੀ ਕੋਈ ਚੰਗੀ ਚੀਜ਼ ਲੈ ਕੇ ਆਉਣਗੇ, ਕਿਉਂਕਿ ਜਿੱਥੇ ਕਿਸਾਨਾਂ ਦਾ ਭਲਾ ਹੋ ਜਾਵੇ, ਕਿਉਂਕਿ ਪੰਜਾਬ ਦੀ ਵਿਰਾਸਤ ਹੈ ਜਿਹੜਾ ਕਿਸਾਨ ਤੇ ਖੇਤੀ। ਲੇਕਿਨ ਉਦੋਂ ਕੁਲਦੀਪ ਸਿੰਘ ਧਾਲੀਵਾਲ ਸੀਗੇ ਮਿਨਿਸਟਰ, ਤੇ ਉਹਦੇ ਤੋਂ ਬਾਅਦ ਮੈਨੂੰ ਲੱਗਦਾ ਤਿੰਨ ਵਾਰੀ ਇਹ ਅਨਾਉਂਸ ਕਰ ਚੁੱਕੇ ਵੀ ਅਸੀਂ ਖੇਤੀਬਾੜੀ, ਕਿਉਂਕਿ ਉਹਦੇ ਵਿੱਚ ਮੈਨੂੰ ਲੱਗਦਾ ਪੰਜਾਬ ਦਾ ਥੋੜਾ ਬਹੁਤਾ ਭਲੇ ਦੀ ਗੱਲ ਹੋ ਸਕਦੀ ਸੀ, ਕਿਉਂਕਿ ਚਾਹੇ ਕਿਸਾਨ ਦੀ ਆਮਦਨ ਵਧਾਉਣ ਦੀ ਗੱਲ ਹੈ, ਐਮਐਸਪੀ ਦੀ ਗੱਲ ਹੈਗੀ ਆ, ਕਿਉਂਕਿ ਐਮਐਸਪੀ ਤਾਂ ਦੋ ਹਜ਼ਾਰ ਬਾਈ ਤੋਂ ਪਹਿਲਾਂ ਹੀ ਇਹ ਕਹਿੰਦੇ ਸੀ। ਉਹ ਖੈਰ ਇਹਨਾਂ ਦੀ ਹੁਣ ਮਿਨਿਸਟਰ ਵੀ ਚਲੇ ਗਈ, ਹੁਣ ਐਮਐਲਏ ਵੀ ਭੱਜਣ ਭੁੱਜਣ ਲੱਗੀ ਸੀਗੀ, ਉਹ ਪਤਾ ਨਹੀਂ ਫੜ ਫੁੜ ਕੇ ਲਿਆਂਦੇ ਉਹ ਭੈਣ ਜੀ ਸਾਡੇ ਜਿਹੜੇ ਅਨਮੋਲ ਗਗਨ।
ਤੇ ਉਹ ਤਿੰਨ ਵਾਰੀ ਪੋਸਟਪੋਨ ਕਰਤੀ, ਕਿਉਂਕਿ ਇਹਨਾਂ ਦਾ ਹੁਣ ਮਨ ਕੀ ਆ ਵੀ ਤੁਹਾਡੀ ਅਸੀਂ ਜ਼ਮੀਨ ਹੀ ਨਹੀਂ ਰਹਿਣ ਦੇਣੀ, ਖੇਤੀ ਤਾਂ ਤੁਸੀਂ ਤਾਂ ਹੀ ਕਰੋਗੇ ਜੇ ਤੁਹਾਡੀ ਜ਼ਮੀਨ ਰਹੂਗੀ। ਔਰ ਉਹਦੇ ਵਿੱਚ ਮੈਨੂੰ ਲੱਗਦਾ ਇਹ ਦੋਨੇ ਪਾਰਟੀਆਂ, ਕਿਉਂਕਿ ਕੱਲਾ ਮੈਨੂੰ ਅਸਲੀਅਤ ਇਹ ਆ ਕਿ ਭਗਵੰਤ ਮਾਨ ਦੀਆਂ ਲੱਤਾਂ 'ਚ ਇੰਨੀ ਜਾਨ ਨਹੀਂ ਹੈ, ਲੇਕਿਨ ਬੈਕਗ੍ਰਾਉਂਡ ਤੇ ਉਹੋ ਹੀ ਕਾਰਪੋਰੇਟ ਸੈਕਟਰ ਹੈ, ਉਹੋ ਹੀ ਤਿੰਨ ਕਾਲੇ ਕਾਨੂੰਨ ਵਾਲਾ ਕਾਰਪੋਰੇਟ ਸੈਕਟਰ ਕਾਰਪੋਰੇਟ ਸੈਕਟਰ ਹੈ ਜਿਹੜਾ ਇਸ ਗੱਲ ਨੂੰ ਸਪੋਰਟ ਕਰਦਾ ਹੈਗਾ। ਤੇ ਉਹਦੇ ਵਿੱਚ ਕਿਉਂਕਿ ਮੈਂ ਤੁਹਾਡੇ ਨਾਲ ਥੋੜੀ ਜਿਹੀ ਉੱਥੋਂ ਉਦੋਂ ਪੁਰਾਣੀ ਜਿਹੜੀ, ਕਿਉਂਕਿ ਲੈਂਡ ਐਕੁਜੀਸ਼ਨ ਤੇ ਲੈਂਡ ਪੂਲਿੰਗ ਆ, ਮੇਰੇ ਕੋਲ ਇੱਕ ਬੇਸਿਕਲੀ ਢਾਈ ਸੌ ਪੇਜ ਦੀ ਇੱਕ ਰਿਸਰਚ ਹੈਗੀ ਆ, ਜਿਹੜੀ ਕਿ Administrative Staff College of India Hyderabad ਨੇ ਇਹਦੇ ਤੇ ਸਟੱਡੀ ਕੀਤੀ ਆ, ਕਿਉਂਕਿ ਸਭ ਤੋਂ ਪਹਿਲਾਂ ਜਿਹੜੀ ਲੈਂਡ ਪੂਲਿੰਗ ਆ ਉਹ ਬੇਸਿਕਲੀ ਜਰਮਨ ਦੇ ਵਿੱਚ ਹੋਈ ਸੀ। ਤੇ ਉਹਦੇ ਤੋਂ ਬਾਅਦ ਜਿਹੜੀ ਸਿਰਫ ਤੇ ਸਾਡੇ ਜਿਹੜੇ ਛੇ ਸਟੇਟਾਂ ਹੈਗੀਆਂ ਉਹਦੇ ਵਿੱਚ ਹੀ ਜਿਹੜੀ ਲੈਂਡ ਪੂਲਿੰਗ ਅੱਜ ਤੱਕ ਹੋਈ ਆ। ਔਰ ਇਹਦੇ ਵਿੱਚ ਇਹਦੀ ਬੈਕਗ੍ਰਾਉਂਡ ਇਹ ਆ ਕਿ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਰਾਹੁਲ ਗਾਂਧੀ ਨੇ ਯੂਪੀ ਦੇ ਵਿੱਚ ਇੱਕ ਪ੍ਰੋਟੈਸਟ ਨੂੰ ਲੀਡ ਕੀਤਾ ਸੀ ਜਿੱਥੇ ਲੈਂਡ ਐਕੁਜੀਸ਼ਨ ਹੋ ਰਹੀ ਸੀ, ਉਹਦੇ ਤੋਂ ਬਾਅਦ ਸਾਡੇ ਪ੍ਰਾਈਮ ਮਿਨਿਸਟਰ, ਸਾਬਕਾ ਪ੍ਰਾਈਮ ਮਿਨਿਸਟਰ, ਮਰਹੂਮ ਪ੍ਰਾਈਮ ਮਿਨਿਸਟਰ ਮਨਮੋਹਨ ਸਿੰਘ ਹੋਣਾ ਦੀ ਸਰਕਾਰ ਨੇ ਗਿਆਰਾਂ ਦੇ ਵਿੱਚ ਇਹ ਕਾਨੂੰਨ ਜਿਹੜਾ ਆ ਇਹਨੂੰ ਇਨ ਪ੍ਰੋਸੈਸ ਲਿਆਂਦਾ ਸੀ, ਔਰ ਦੋ ਸਾਲ ਹਰ ਬੰਦੇ ਨੂੰ ਇਹਦੇ ਵਿੱਚ ਲਿਆ ਕੇ ਤੇ ਉਸ ਕਾਨੂੰਨ ਦੇ ਤਹਿਤ ਇਹਨਾਂ ਨੇ ਆਹ ਜਿਹੜਾ ਐਕਟ ਆ, ਇਹਦਾ ਨਾਂ ਹੈਗਾ Right to Fair Compensation Transparency in Land Acquisition Rehabilitation and Resettlement Act ਦੋ ਹਜ਼ਾਰ ਤੇਰਾਂ, ਇਹ ਇਹ ਜਿਹੜਾ ਬਣਾਇਆ ਸੀ। ਔਰ ਇਸ ਐਕਟ ਕਰਕੇ ਜਿਹੜਾ ਕਾਰਪੋਰੇਟ ਵਰਲਡ ਆ ਉਹ ਮੈਨੂੰ ਲੱਗਦਾ ਕਾਂਗਰਸ ਦੇ ਨਾਲ ਇਸ ਕਰਕੇ ਨਾਰਾਜ਼ ਆ ਵੀ ਇਹਦੇ ਵਿੱਚ ਇੰਨੀਆਂ ਸਖਤ ਜਿਹੜੀਆਂ ਧਾਰਾਵਾਂ ਹੈਗੀਆਂ, ਧਾਰਾਵਾਂ ਕੀ ਆ ਕਿ ਪਹਿਲਾਂ ਇੰਪੈਕਟ ਅਸੈਸਮੈਂਟ ਔਰ ਉਹਦੇ ਤੋਂ ਬਾਅਦ ਐਨਵਾਇਰਮੈਂਟ ਅਸੈਸਮੈਂਟ, ਕਿਉਂਕਿ ਇੱਕ ਸੌ ਸਤਾਰਾਂ ਇੱਕ ਸੌ ਸਤਾਹਠ ਪਿੰਡਾਂ ਦਾ ਉਜਾੜਾ, ਔਰ ਉਹਦੇ ਤੋਂ ਬਾਅਦ ਜਿਹੜਾ ਸੱਤਰ ਪਰਸੈਂਟ ਆ ਉਸ ਪਿੰਡ ਦਾ ਜਨਰਲ ਰੈਜ਼ੋਲੂਸ਼ਨ, ਜਿਹੜਾ ਗ੍ਰਾਮ ਸਭਾ ਦਾ ਮਤਾ। ਔਰ ਉਹ ਕੱਲਾ ਇਹ ਨਹੀਂ ਹੈ ਰੀਸੈਟਲਮੈਂਟ, ਕਿਉਂਕਿ ਉਹਦੇ ਵਿੱਚ ਕੰਮ ਕਰਨ ਵਾਲੇ ਜਿਹੜੇ ਬੇਜ਼ਮੀਨੇ ਹੈਗੇ ਆ ਜਾਂ ਉੱਥੇ ਆੜ੍ਹਤੀਏ ਆ ਜਾਂ ਜਿਹੜੇ ਵੀ ਉਸ ਪਿੰਡ ਦੇ ਨਾਲ ਨਾਲ ਜੋ ਜੋ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਯਾਦ ਹੋਣਾ ਕਿ ਐਨਵਾਇਰਮੈਂਟ ਦੇ ਉੱਤੇ ਜਿਹੜੀਆਂ ਸਜ਼ਾਵਾਂ ਇਹਨਾਂ ਨੇ ਘੱਟ ਕੀਤੀਆਂ, ਕਿਉਂਕਿ ਜਿੱਥੇ ਇਹ ਪ੍ਰੋਵੀਜ਼ਨ ਸੀ ਕਿ ਉਹਦੇ ਵਿੱਚ ਕੈਦ ਦੀ ਜਿਹੜੀ ਹੈਗੀ ਆ ਉਹ ਪ੍ਰੋਵੀਜ਼ਨ ਸੀ, ਉਹਨੂੰ ਘੱਟ ਕਰਕੇ ਇਹਨਾਂ ਨੇ, ਔਰ ਉਹ ਸਾਰਾ ਇਹਦੇ ਤਹਿਤ ਹੈ ਉਹ ਸਾਰਾ। ਔਰ ਮੈਨੂੰ ਅੱਜ ਤੱਕ, ਮੈਂ ਇਹਨੂੰ ਪੜ੍ਹਿਆ ਚੰਗੀ ਤਰ੍ਹਾਂ, ਮੈਂ ਕਿਹਾ ਯਾਰ ਦੇਖਾਂ ਤਾਂ ਸਹੀ, ਇਹਦੇ ਵਿੱਚ ਕੋਈ ਇਹੋ ਜਿਹੀ ਧਾਰਾ ਨਹੀਂ ਹੈ ਜਿਹਦੇ ਵਿੱਚ ਲੈਂਡ ਪੂਲਿੰਗ ਦੀ ਗੱਲ ਹੋਈ ਹੋਵੇ, ਜਿਹਦੇ ਤਹਿਤ ਇਹਨਾਂ ਨੇ ਪਾਲਿਸੀ ਲਿਆਂਦੀ ਆ। ਔਰ ਇਹ ਸਾਰਾ ਕੁਝ ਹੀ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਅਰਬਨਾਈਜੇਸ਼ਨ ਕਾਹਦੇ ਲਈ ਹੁੰਦੀ ਆ। ਆਹ ਨੀਤੀ ਆਯੋਗ ਦੀ ਇੱਕ ਰਿਪੋਰਟ ਹੈ, ਜਿਹੜੀ ਕਿਸੇ ਨੂੰ ਵੀ ਕਾਪੀ ਚਾਹੀਦੀ ਹੋਵੇ ਮੈਂ ਤੁਹਾਨੂੰ ਸਾਰੀ ਪ੍ਰੋਵਾਈਡ ਕਰ ਦੂੰਗਾ। ਇਹਦੇ ਵਿੱਚ ਪੰਜਾਬ 'ਚ ਆਲਰੇਡੀ ਅਰਬਨਾਈਜੇਸ਼ਨ ਜਿਹੜੀ ਉਹ ਬਤਾਲੀ ਪਰਸੈਂਟ ਹੈ, ਜਦ ਕਿ ਨੈਸ਼ਨਲ ਅਰਬਨਾਈਜੇਸ਼ਨ ਜਿਹੜੀ ਹੋਈ ਆ ਉਹ ਇਕੱਤੀ ਪਰਸੈਂਟ ਆ। ਅਸੀਂ ਤਾਂ ਆਲਰੇਡੀ ਓਵਰ ਅਰਬਨਾਈਜ਼ਡ ਆ। ਅੱਛਾ, ਅਰਬਨਾਈਜੇਸ਼ਨ ਕਰਨੀ ਕਿਹਦੇ ਲਈ ਆ? ਕਿਉਂਕਿ ਸ਼ਹਿਰਾਂ ਦੇ ਵਿੱਚ ਕੋਈ ਇਹੋ ਜਿਹਾ ਤੁਹਾਡੇ ਕੋਲ ਕੋਈ ਰੁਜ਼ਗਾਰ ਦੇ ਜਿਹੜੇ ਮੌਕੇ ਆ ਉਹ ਤਾਂ ਹੈ ਨਹੀਂ। ਔਰ ਫਿਰ ਜਿਹੜੇ ਪਿੰਡਾਂ ਦੇ ਲੋਕ ਆ, ਕਿਉਂਕਿ ਲਾਅ ਐਂਡ ਆਰਡਰ the problem ਆਈ ਆ, ਜੇ ਕੋਈ ਸ਼ਹਿਰ 'ਚ ਆਉਣਾ ਚਾਹੁੰਦਾ ਤੇ ਸਿਰਫ ਲਾਅ ਐਂਡ ਆਰਡਰ ਕਰਕੇ ਆਉਣਾ ਚਾਹੁੰਦਾ, ਅਦਰਵਾਈਜ਼ ਤਾਂ ਲੋਕੀ ਪਿੰਡਾਂ 'ਚ ਰਹਿਣਾ ਪਸੰਦ ਕਰਦੇ ਆ। ਅੱਜ ਅੱਜ ਅਸੀਂ ਖੜੇ ਕਿੱਥੇ ਆ? ਅੱਜ ਇਹ ਬੇਸਿਕਲੀ ਇਹ ਸਾਰਾ ਕੁਝ ਜਿਹੜਾ ਕਾਰਪੋਰੇਟ ਲਈ ਜਿਹੜੀ ਬੈਕਗ੍ਰਾਉਂਡ ਤੇ, ਕਿਉਂਕਿ ਜੋ ਬੀਜੇਪੀ ਜਾਂ ਆਰਐਸਐਸ ਨਹੀਂ ਕਰ ਸਕੀ ਉਹ ਬੇਸਿਕਲੀ ਇਹ ਆਮ ਆਦਮੀ ਪਾਰਟੀ, ਇਹਨਾਂ ਨੇ ਕਿਹਾ ਪਰ ਅਸੀਂ ਜ਼ਮੀਨ ਹੀ ਨਹੀਂ ਰਹਿਣ ਦਿੰਦੇ ਤੇ ਬਾਕੀ ਤੁਹਾਡਾ ਜਿਹੜਾ ਉਹਦੇ ਤੋਂ ਇਲਾਵਾ ਤੁਹਾਡੇ ਕੋਲ ਹੈ ਕੀ ਆ? ਕਿਉਂਕਿ ਸਾਡੀ ਇਹ ਵਿਰਾਸਤ ਆ, ਸਾਡਾ ਵਿਰਸਾ ਆ। ਔਰ ਮੈਨੂੰ ਲੱਗਦਾ ਕਿ ਭਗਵੰਤ ਮਾਨ ਦਿਲੋਂ ਨਹੀਂ ਇਹ ਗੱਲ ਸ਼ਾਇਦ ਚਾਹੁੰਦਾ ਹੋਣਾ, ਕਿਉਂਕਿ ਅਲਟੀਮੇਟਲੀ ਭਗਵੰਤ ਮਾਨ ਨੇ ਤਾਂ ਜਿਹੜੀ ਇਹਨਾਂ ਦੀ ਲੀਡਰਸ਼ਿਪ ਆ ਪੰਜਾਬ ਦੀ, ਇਹਨਾਂ ਨੇ ਤਾਂ ਪੰਜਾਬ ਦੇ ਵਿੱਚ ਹੀ ਰਹਿਣਾ ਨਾ, ਇਹਨਾਂ ਨੇ ਤਾਂ ਪੰਜਾਬ 'ਚ ਰਹਿਣਾ, ਲੇਕਿਨ ਦਿੱਲੀ ਵਾਲਿਆਂ ਨੇ ਤਾਂ ਇੱਕ ਫੋਨ ਬੰਦ ਕਰਨਾ, ਉਹਨੀ ਫੋਨ ਬੰਦ ਕਰਕੇ ਜਿਹੜਾ ਉਹ ਚਲੇ ਜਾਣਾ। ਸੋ ਇਸ ਕਰਕੇ ਸਾਰਾ ਕੁਝ ਹੀ ਇਹ ਉਸ ਐਂਗਲ ਨਾਲ ਜਿਹੜਾ ਉਹ ਅੱਗੇ ਵੱਧ ਰਿਹਾ ਹੈਗਾ। ਔਰ ਇੱਕ ਜਿਹੜਾ, ਕਿਉਂਕਿ ਇਹਨਾਂ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੀ ਦਿੱਲੀ ਦੇ ਵਿੱਚ ਵੀ ਪੂਲਿੰਗ ਦੀ ਗੱਲ ਕੀਤੀ ਸੀ, ਲੈਂਡ ਪੂਲਿੰਗ ਦੀ, ਇਹਨਾਂ ਕੋਲ ਦੋ ਹਜ਼ਾਰ ਚੌਵੀ ਤੱਕ ਇਹ ਪੂਰੀ ਨਹੀਂ ਹੋਈ। ਲੇਕਿਨ ਇਹ ਧਾੜਵੀ ਗੈਂਗ ਜਿਹੜਾ, ਕਿਉਂਕਿ ਮੈਂ ਤੁਹਾਨੂੰ ਇਹਦੀ ਸਿੰਪਲ ਜਿਹੀ ਕੈਲਕੂਲੇਸ਼ਨ ਦੱਸ ਦਿੰਦਾ, ਕਿਉਂਕਿ ਇਹਨਾਂ ਨੇ ਪੈਂਹਠ ਹਜ਼ਾਰ ਏਕੜ ਦੀ ਤਾਂ ਜਿਹੜੀ ਨੋਟੀਫਿਕੇਸ਼ਨ ਕਰ ਦਿੱਤੀ ਆ, ਪੈਂਹਠ ਹਜ਼ਾਰ ਪੰਜ ਸੌ ਪਤਾ ਨਹੀਂ ਤੇਤੀ ਏਕੜ, ਲੇਕਿਨ ਇਹਨਾਂ ਦੀ ਪਲੈਨਿੰਗ ਇਹ ਹੈਗੀ ਆ ਕਿ ਅਸੀਂ ਲੱਖ ਏਕੜ ਤੱਕ ਲੈ ਲਈਏ। ਔਰ ਉਹਦੀ ਜੇ ਤੁਸੀਂ ਓਵਰਆਲ ਇਹਦਾ ਫਾਈਨੈਂਸ਼ੀਅਲ ਐਂਗਲ ਦੇਖੋਗੇ, ਕਿਉਂਕਿ ਹਰ ਪਿੰਡਾਂ ਦੇ ਵਿੱਚ ਜਿਹੜੀ ਕਾਮਨ ਲੈਂਡ ਹੁੰਦੀ ਆ, ਕਾਮਨ ਰਸਤਿਆਂ ਦੀ ਹੁੰਦੀ ਆ, ਖਾਲਿਆਂ ਦੀ ਹੁੰਦੀ ਆ, ਦੂਜਾ ਤੀਜਾ ਹੁੰਦੀ ਆ, ਇਹਨਾਂ ਨੇ ਜਿਹੜੇ ਦੋ ਦੋ ਕਨਾਲ ਦਾ ਪਲਾਟ ਤੁਹਾਨੂੰ ਦੇਣਾ ਤੇ ਨਾਲ ਦੋ ਸੌ ਗਜ ਦਾ, ਕਿਉਂਕਿ ਬਾਰਾਂ ਸੌ ਗਜ ਇਹਨਾਂ ਨੇ ਅਠਤਾਲੀ ਸੌ ਚਾਲੀ ਗਜ ਦੇ ਵਿੱਚੋਂ ਬਾਰਾਂ ਸੌ ਗਜ ਤੁਹਾਨੂੰ ਦੇਣਾ ਹੈਗਾ।
ਔਰ ਉਹ ਜਿਹੜਾ ਆ ਲਗਭਗ ਪਿੰਡਾਂ ਦੇ ਵਿੱਚੋਂ, ਉਸ ਰਸਤਿਆਂ ਚੋਂ, ਉਸ ਕਾਮਨ ਲੈਂਡ ਚੋਂ ਵਰਚੁਅਲੀ ਇਹਨਾਂ ਨੇ ਕਿਸੇ ਨੂੰ ਦੇਣਾ ਕੁਛ ਨਹੀਂ ਹੈ, ਦੇਣਾ ਸਿਰਫ ਠੱਗੀ ਆ ਕਿ ਪੰਜਾਬ ਦੇ ਲੋਕਾਂ ਨਾਲ ਔਰ ਪੰਜਾਬ ਦੇ ਕਿਸਾਨਾਂ ਨਾਲ ਇਹ ਜਿਹੜੀ ਠੱਗੀ ਆ ਨਾ, ਇਹ ਬੜੀ ਸਿੱਧੀ ਸਿੱਧੀ ਜਿਹੜੀ ਆ ਉਹ ਇਹ। ਔਰ ਫਿਰ ਹੋਰ ਮੈਂ ਤੁਹਾਨੂੰ ਦੱਸਦਾ, ਉੱਨੀ ਸੌ ਪਚਵੰਜਾ ਤੋਂ ਲੈ ਕੇ ਹੁਣ ਤੱਕ ਪੰਜਾਬ ਦੇ ਵਿੱਚ ਅਠਾਈ ਹਜ਼ਾਰ ਤੇ ਇੱਕ ਸੌ ਸੱਤਰ ਏਕੜ ਜਿਹੜੀ ਜ਼ਮੀਨ ਆ, ਉਹ ਕਿਸੇ ਨਾ ਕਿਸੇ ਫਾਰਮੇਸ਼ਨ ਦੇ ਵਿੱਚ ਉਹ ਐਕਵਾਇਰ ਹੋਈ ਆ, ਅਕਵਾਇਰ ਹੋਈ ਆ ਜਾਂ ਐਡਮਿਨਿਸਟ੍ਰੇਟਿਵ ਸਿਸਟਮ ਲਈ ਲਈ ਗਈ ਆ ਉੱਨੀ ਸੌ ਪਚਵੰਜਾ ਤੋਂ ਲੈ ਕੇ। ਤੇ ਹੁਣ ਇੱਕ ਸਾਲ ਦੇ ਵਿੱਚ ਤਰਤਾਲੀ ਹਜ਼ਾਰ ਤੇ ਲਗਭਗ ਪੈਂਹਠ ਹਜ਼ਾਰ ਏਕੜ ਦੀ ਇਹਨਾਂ ਨੇ ਨੋਟੀਫਿਕੇਸ਼ਨ ਕਰ ਦਿੱਤੀ ਔਰ ਇਹਨਾਂ ਦਾ ਟੀਚਾ ਇੱਕ ਲੱਖ ਏਕੜ ਤੱਕ ਦਾ ਹੈਗਾ। ਔਰ ਉਹ ਸਿਰੀ ਸਿੱਧੀ ਸਿੱਧੀ ਜਿਹੜੀ ਆ ਉਹ ਠੱਗੀ ਪੰਜਾਬ ਦੇ ਕਿਸਾਨਾਂ ਨਾਲ। ਔਰ ਇਹਦੇ ਵਿੱਚ ਮੈਂ ਖਾਸ ਕਰਕੇ ਜਿਹੜੀਆਂ ਪੁਰਾਣੀਆਂ ਜੋ ਕਿਸਾਨ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਅੱਜ ਜਦੋਂ ਪਿਛਲੇ ਸਮੇਂ ਦੇ ਵਿੱਚ ਦੋ ਕਿਸਾਨ ਜਥੇਬੰਦੀਆਂ ਬਿਠਾਈਆਂ ਨਹੀਂ ਸੀ, ਇੱਕ ਖਨੌਰੀ ਬਾਰਡਰ ਤੇ ਤੇ ਇੱਕ ਸ਼ੰਭੂ ਬਾਰਡਰ ਤੇ, ਬੀਜੇਪੀ ਨਾਲ ਰਲ ਕੇ ਕਮ ਕਿਸਾਨਾਂ ਨੂੰ ਕਮਜ਼ੋਰ ਕਰਨ ਲਈ ਔਰ ਉਹਦੇ ਤੋਂ ਬਾਅਦ ਸਾਲ ਬਾਅਦ ਉਹਨਾਂ ਨੂੰ ਜਿਸ ਤਰ੍ਹਾਂ ਉਠਾਇਆ ਵੀ ਗਿਆ ਆ, ਇਹ ਸਾਰਾ ਕੁਝ ਇੱਕ ਉਸ ਇੱਕ ਇਹਨਾਂ ਦੀ ਗਿਣੀ ਮਿਥੀ ਚਾਲ ਦੇ ਤਹਿਤ ਬੀਜੇਪੀ ਔਰ ਆਮ ਆਦਮੀ ਪਾਰਟੀ ਇਕੱਠੇ ਹੋ ਕੇ ਲੱਗੇ ਹੋਏ ਆ ਪੰਜਾਬ ਨੂੰ ਕਮਜ਼ੋਰ ਕਰਨ, ਕਿਸਾਨੀ ਨੂੰ ਕਮਜ਼ੋਰ ਕਰਨ। ਔਰ ਮੈਂ ਇਹ ਕਿਸਾਨ ਜਥੇਬੰਦੀਆਂ ਨੂੰ ਵੀ ਕਹੂੰਗਾ, ਕਿਉਂਕਿ ਹੁੰਦਾ ਕੀ ਆ ਕਿ ਇਹ ਕਈ ਵਾਰੀ, ਕਿਉਂਕਿ ਸਾਡੇ ਪਤਾ ਨਹੀਂ ਕਿਸਾਨਾਂ ਦੀ ਕਿੱਥੇ, ਕਿਉਂਕਿ ਇਹਨਾਂ ਨੂੰ ਇਕੱਠੇ ਹੋਣ ਦੀ ਜ਼ਰੂਰਤ ਹੈ। ਇਹ ਲੜਾਈ ਮੈਨੂੰ ਪਹਿਲਾਂ ਨਾਲੋਂ ਵੀ ਵੱਡੀ ਲੱਗਦੀ ਆ, ਇਹ ਜਿਹੜੇ ਤਿੰਨ ਕਾਨੂੰਨਾਂ ਨਾਲੋਂ ਵੀ ਇਹ ਲੜਾਈ ਮੈਨੂੰ ਵੱਡੀ ਲੱਗਦੀ ਆ। ਉਹ ਇਸ ਕਰਕੇ ਵੱਡੀ ਲੱਗਦੀ ਆ ਕਿਉਂਕਿ ਜੇ ਤੁਹਾਡੀ ਜ਼ਮੀਨਾਂ ਸਾਰੀਆਂ ਇਸ ਤਰ੍ਹਾਂ ਇਹ ਲੈ ਗਏ, ਕਿਉਂਕਿ ਤੁਸੀਂ ਦੇਖੋ ਵੀ ਚੌਦਾਂ ਹਜ਼ਾਰ ਸਾਢੇ ਚੌਦਾਂ ਹਜ਼ਾਰ ਏਕੜ ਇਹਨਾਂ ਨੇ ਜਿਹੜੀ ਦਿੱਲੀ ਕਟੜਾ ਹਾਈਵੇ ਆ ਉਹਦੇ ਆਲੇ ਦੁਆਲੇ ਇਕੱਠੀ ਕਰ ਲਈ ਹੈ ਇੰਡਸਟਰੀਅਲ ਕੋਰੀਡੋਰ ਲਈ। ਬਈ ਤੁਸੀਂ ਪਹਿਲਾਂ ਆਪਣੀ ਤਾਂ ਅਸੈਸਮੈਂਟ ਕਰਾ ਲਓ, ਹਜੇ ਤਾਂ ਸਾਡੀ ਪਈ ਆ। ਪਹਿਲਾਂ ਦੇ ਜਿਹੜੇ ਆ ਜਿਹੜੇ ਫੋਕਲ ਪੁਆਇੰਟਸ ਬਣੇ ਆ ਉਹਦੇ ਵਿੱਚ ਕਿੰਨੇ ਕਿੰਨੇ ਪਲਾਟ ਤੇ ਕਿੰਨੀ ਕਿੰਨੀ ਲੈਂਡ ਜਿਹੜੀ ਉਹ ਖਾਲੀ ਪਈ ਆ। ਅਸਲੀ ਗੱਲ ਹੈ ਉਧਰ ਨੂੰ ਨਹੀਂ ਜਾਣਾ, ਉਧਰ ਨੂੰ ਇਸ ਕਰਕੇ ਨਹੀਂ ਜਾਣਾ ਕਿਉਂਕਿ ਇਹ ਤਾਂ ਪੰਜਾਬ ਦੇ ਜਿਹੜੇ ਪੰਜਾਬ ਦਾ ਵੀ ਜਿਹੜਾ ਵਪਾਰੀ ਆ ਨਾ, ਇਹ ਉਹਦੇ ਫੇਵਰ 'ਚ ਵੀ ਹੈ ਨਹੀਂ, ਇਹ ਤਾਂ ਦਿੱਲੀਓਂ ਲਿਆਉਣਾ ਚਾਹੁੰਦੇ ਆ, ਕਿਉਂਕਿ ਦਿੱਲੀ ਐਨਸੀਆਰ ਹੁਣ ਹੋਰ ਵੱਧ ਨਹੀਂ ਸਕਦਾ। ਰਾਜਸਥਾਨ, ਹਰਿਆਣਾ ਤੇ ਆਪਣਾ ਹਿਮਾਚਲ ਤੇ ਜੇ ਐਂਡ ਕੇ ਦੇ ਵਿੱਚ ਜ਼ਮੀਨ ਖਰੀਦੀ ਨਹੀਂ ਜਾ ਸਕਦੀ। ਅਸਲੀ ਗੱਲ ਹੈ ਇਹ ਸਾਰੇ ਇਹਨੂੰ ਮੰਡੀ ਬਣਾਉਣ ਨੂੰ ਤੁਰੇ ਫਿਰਦੇ ਆ ਭਈ ਤਾਂ।